ਮੇਰਾ ਨਾਂ ਜੀ ਹਰਤਾਜ ਸਿੰਘ ਆ ਘੁੰਮਣ। ਤਾਂ ਆਪਾਂ ਇਹ ਕਿ ਜਦੋਂ 2018 ਚ ਅਸੀਂ ਆੜ੍ਹਤ ਖੋਲ੍ਹੀ ਸੀਗੀ, ਤਾਂ ਜਦੋਂ ਇੱਥੇ ਆਏ ਫਿਰ ਉਹ ਪਹਿਲਾ ਸਾਲ ਤੇ ਟਰਾਲੀ 'ਚ ਤੰਬੂ ਲਾਉਣਾ ਪਿਆ, ਅਤੇ ਜਦੋਂ ਸ਼ਾਮ ਹੁੰਦੀ ਸੀਗੀ ਮੱਛਰ ਨੇ ਵੜ ਵੜ ਖਾ ਜਾਣਾ, ਅਤੇ ਨਾ ਇੱਥੇ ਇਹ ਪ੍ਰੋਬਲਮ ਇੰਨੀ ਸੀ ਕਿ ਪਾਣੀ ਪੀਣ ਖਣੋਂ ਵੀ ਸਾਡੇ ਗਲੇ ਸੁੱਕ ਗਏ ਸੀਗੇ ਵੀ ਪਾਣੀ ਦਾ ਵੀ ਇੱਕ ਸਿਸਟਮ ਕੀਤਾ ਜਾਏ। ਫਿਰ ਅਸੀਂ ਉਦੋਂ ਹੀ ਤਰੀਕਾ ਆਪਣੇ ਦਿਮਾਗ 'ਚ ਬਿਠਾ ਲਿਆ ਸੀ ਵੀ ਕੁਛ ਨਾ ਕੁਛ ਜਿਹੜਾ ਅਗਲੀ ਵਾਰੀ ਨਾ ਵੱਖਰਾ ਕਰਕੇ ਆਉਣਾ ਵਾ, ਵੀ ਜਿਹੜੀ ਸਾਨੂੰ ਕੋਈ ਤੰਗੇ ਪਰੇਸ਼ਾਨੀ ਨਾ ਆਏ ਕੋਈ। ਇਹਦੇ ਵਿੱਚ ਹਰ ਇੱਕ ਸਹੂਲਤ ਹੈ ਜੀ, ਜਿਹੜੀ ਘਰ ਦੇ ਵਿੱਚ ਵੀ ਕੁਝ ਕਰਕੇ ਨਹੀਂ ਹੋ ਸਕਦੀ ਉਹ ਇਹਦੇ ਵਿੱਚ ਹੈਗੀ ਆ। ਇਹਦੇ ਵਿੱਚ ਵਾਈਫਾਈ ਲੱਗਾ ਜੀ, AC ਲੱਗਾ, LCD ਲੱਗੀ ਆ, ਮਿਊਜ਼ਿਕ ਸਿਸਟਮ ਲੱਗਾ ਵਾ, ਟੂਟੀਆਂ ਲੱਗੀਆਂ ਵਾ, ਕੌਫੀ ਮਸ਼ੀਨ ਲੱਗੀ ਆ, ਫਰਿੱਜ ਲੱਗੀ ਆ, ਆਲ ਟੂ ਸਾਰਾ ਕੁਛ ਹੀ ਜਿਹੜਾ ਵਾ ਪ੍ਰੋਵਾਈਡ ਆ ਇਹਦੇ ਵਿੱਚ। ਇਹਨੂੰ 6 ਮਹੀਨੇ ਲੱਗ ਗਏ ਜੀ ਬਣਦਿਆਂ।
ਕਿੱਦਾਂ ਤਿਆਰੀ ਕੀਤੀ
ਇਹਦੀ? ਹਾਂਜੀ, ਥੋੜ੍ਹੀ ਥੋੜ੍ਹੀ ਜਦੋਂ ਅਸੀਂ ਫਿਰ ਆਈਡੀਆ ਲਈ ਗਏ, ਕੁਝ ਆਪਣਾ ਆਈਡੀਆ ਲਿਆ, ਕੁਝ ਕਿਸਾਨੀ ਧਰਨੇ ਵਾਲਾ ਲਿਆ ਆਈਡੀਆ, ਤਾਂ ਕਰਕੇ ਅਤੇ ਉਹਨੂੰ ਫਿਰ ਤਿਆਰ ਕਰਦਿਆਂ ਕਰਦੇ ਫਿਰ ਇਹ ਘਰੇ ਤਿਆਰ ਕਰਵਾਈ। ਕੁਝ ਆਪਣਾ ਦਿਮਾਗ ਲਿਆ, ਕੁਝ ਮਿਸਤਰੀ ਲਾਏ, ਉਹਨਾਂ ਦੇ ਮੁਤਾਬਿਕ ਆਪਣਾ ਦੱਸ ਦੱਸ ਕੇ ਵੀ ਇੱਦਾਂ ਕੀਤਾ ਜਾਏ, ਆਹ ਸਹੂਲਤ ਆ। ਫਿਰ ਵੀ ਇਸ ਸਾਈਡ ਅਸੀਂ ਸਾਰਾ ਕੁਝ ਆਪਣੀ ਫਸਲ ਵੀ ਵੇਖਣੀ ਆ, ਉੱਧਰ ਸ਼ੀਸ਼ਾ ਲਗਾਇਆ ਗਿਆ, ਬਾਕੀ ਸਾਰਾ ਸਿਸਟਮ ਵੀ ਉਹਨੂੰ ਪ੍ਰੋਪਰ ਕੀਤਾ ਗਿਆ। ਦੂਜੇ ਤੀਜੇ ਸਾਲ 'ਚ ਅਸੀਂ ਆਹ ਮੈਟ ਬਦਲ ਦਿੰਦੇ ਥੱਲੇ ਵੀ, ਸਾਰੇ ਜਿਹੜੇ ਆ ਨਵੇਂ ਗੱਦੇ ਵਿਛੇ ਆ ਇਹਦੇ ਵਿੱਚ, ਕੋਈ ਦਿੱਕਤ ਨਹੀਂ ਆ। ਰਸੋਈ ਦਾ ਆਈਡੀਆ ਇੱਦਾਂ ਜੀ ਵੀ ਪਹਿਲੋਂ ਅਸੀਂ ਆਖਿਆ ਵੀ ਜਿੱਦਾਂ ਪੂਰੀ ਬਣ ਜੂਗੀ, ਪਰ ਖਾਣ ਪੀਣ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਅਤੇ ਫਿਰ ਅਸੀਂ ਆਖਿਆ ਵੀ ਇੱਕ ਪਰਸਨਲ ਰਸੋਈ ਬਣਾਈ ਜਾਏ ਜਿਹਦੇ ਵਿੱਚ ਫਿਰ ਸਾਰਾ ਹੀ ਸਿਸਟਮ ਲਾਇਆ ਜਾਏ ਕਿ ਆਪਣੇ ਲਈ ਵੀ ਅਤੇ ਕਿਸਾਨਾਂ ਲਈ ਵੀ। ਅਸੀਂ ਕੋਈ ਆਪਣੇ ਲਈ ਵੱਖਰਾ ਨਹੀਂ ਕਰਦੇ, ਸਾਡੇ ਕਿਸਾਨਾਂ ਲਈ ਵੀ। ਉਹ ਸਾਡਾ ਕਿਸਾਨਾਂ ਦਾ ਹੁਣ ਇੰਨਾ ਕੁ ਨਾਤਾ ਬਣ ਗਿਆ, ਜਿਹੜੇ ਸਾਡੇ ਕਿਸਾਨ ਨੇ ਨਾ ਇੱਕ ਹਿਸਾਬ ਦਾ ਪਰਿਵਾਰ ਹੀ ਆ। ਕਦੀ ਨਹੀਂ ਲੱਗਦਾ ਕਿ ਕਿੱਦਾਂ ਵਾ, ਕਿੰਤੂ ਪਰੰਤੂ ਕੋਈ ਨਹੀਂ, ਆਪੇ ਆਉਂਦੇ ਆਪਣੀ ਮਰਜ਼ੀ ਨਾਲ ਹੀ ਉਹ ਕੱਢਦੇ ਨੇ, ਖੋਲ੍ਹਦੇ ਨੇ ਚੀਜ਼, ਖਾ ਲੈਂਦੇ ਨੇ, ਕੋਈ ਚੱਕਰ ਹੀ ਨਹੀਂ, ਮਜ਼ਾ ਸਗੋਂ ਆਉਂਦਾ। ਹਾਂਜੀ, CCTV ਕੈਮਰੇ ਆ, ਸਾਰਾ ਆਪਣਾ ਜਿੰਨਾ ਵੀ ਫਰ ਸਾਡਾ ਵਾ ਉਹਨੂੰ ਕਵਰ ਕਰਦੇ ਨੇ ਪੂਰੀ ਉਹਦੇ ਵਿੱਚ। ਫਿਰ ਉਹਦਾ ਫਾਇਦਾ ਇਹ ਹੁੰਦਾ ਵੀ ਅਸੀਂ ਅੰਦਰ ਬੈਠੇ ਵੀ ਵੇਖੀ ਜਾਂਦੇ ਹਾਂ ਕਿ ਸਾਡੀ ਮੰਡੀ 'ਚ ਕਿੱਦਾਂ ਕਿੱਦਾਂ ਕੰਮ ਚੱਲਣ ਡਿਆ। ਜਿਹੜਾ ਕਿਸਾਨ ਢੇਰੀ ਤੁਲਾਉਣ ਆਇਆ ਉਹ ਵੀ ਅੰਦਰੇ ਬੈਠਾ ਹੀ ਵੇਖੀ ਜਾਂਦਾ ਵੀ ਮੇਰੀ ਢੇਰੀ ਤੁਲਣ ਡਈ ਆ।
ਸਰ,
ਵੇਖੋ ਜੀ, ਉਹ ਤਾਂ ਇਹ ਕਹਿੰਦੇ ਆ ਕਿ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਵਾ, ਤੇ ਕਿਸਾਨ ਤੇ ਇੰਨੇ ਕੁ ਖੁਸ਼ ਨੇ ਨਾ ਵੀ ਗੱਲ ਹੀ ਛੱਡ ਦਿਓ। ਕਿਸਾਨ ਸਾਡੇ ਤੋਂ ਵੀ ਜ਼ਿਆਦਾ ਖੁਸ਼ ਨੇ। ਕਹਿੰਦੇ ਉਹ ਪਹਿਲੋਂ ਘੱਟੇ ਮਿੱਟੀ ਜਾਣ ਕੇ ਬਹਿਣਾ, ਆਉਣਾ ਜਾਣਾ, ਹੁਣ ਤੇ ਇੰਜੋਏ ਕਰਦੇ। ਕਈ ਵਾਰੀ ਫੜ ਫੜ ਠਾਲੀ ਦੇ ਆ ਵੀ ਭਰਾਵਾ ਉੱਠ ਜਾਓ, ਤੁਹਾਡੀ ਢੇਰੀ ਦੀ ਵਾਰੀ ਆਈ, ਤਲਾ ਲਓ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰਾਂ ਨੂੰ ਕਹਿੰਦੇ ਅਸੀਂ ਤੇ ਪਹਿਲੋਂ ਵੇਖੋ ਜੀ, ਉਪਰਾਲਾ ਤੇ ਸਰਕਾਰਾਂ ਨੂੰ ਕਰਨਾ ਚਾਹੀਦਾ ਵਾ ਮੰਡੀਆਂ ਦੇ ਵਿੱਚ ਜਿਹੜਾ ਵਾ ਕਰਨ, ਜਿੰਨਾ ਵੀ ਉਪਰਾਲਾ ਕਰ ਸਕੇ ਸਰਕਾਰਾਂ ਦਾ ਚਾਹੀਦੇ ਆ, ਕਿਉਂਕਿ ਕਿਸਾਨਾਂ ਨੂੰ ਸਾਂਭ ਸੰਭਾਲ ਲਈ, ਆਉਣਾ ਵਾ, ਬੈਠਣ ਲਈ, ਪਾਣੀ ਧਾਣੀ ਪ੍ਰਬੰਧ ਤੇ ਸਰਕਾਰ ਦੇ ਚਾਹੀਦੇ ਆ। ਪਰ ਚਲੋ ਅਸੀਂ ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਆਪਣੇ ਵੱਲੋਂ ਕਰ ਦਿੱਤੇ।
ਫਿਰ ਕਿਸਾਨ ਵੀ ਕਹਿੰਦੇ ਹਨ ਕਿ ਫ੍ਰੀ ਹੋ ਕੇ।
ਕਿਸਾਨ ਬਿਲਕੁਲ ਜੀ ਬਿਲਕੁਲ, ਢੇਰੀ ਤਲਾ ਕੇ ਵੀ ਕਈ ਕਿਸਾਨ ਜਿਹੜੇ ਆ ਨਾ, ਉਹ ਆਂਦੇ ਵੀ ਅਸੀਂ ਤਾਂ ਘੜੀ ਲੱਕ ਸਿੱਧਾ ਕਰਨ ਲੱਗੇ ਆ ਵੀ ਠਹਿਰ ਕੇ ਜਾਵਾਂਗੇ ਘਰ ਤੇ ਦਾਣੇ ਤੇ ਤੁੱਲ ਗਏ।
ਇਹ ਵੇਖੋ ਟਰਾਲੀਆਂ, ਆਈਡੀਆ ਜਿਹੜਾ ਉਹ ਤਾਂ ਆਪੇ ਹੀ ਆਇਆ ਸੀਗਾ ਕਿੱਥੋਂ ਕਿੱਥੋਂ ਆਉਣਾ ਵਾ। ਆਪੇ ਹੀ ਦੇਖਿਆ ਧਰਨੇ 'ਤੇ ਵੀ ਟਰਾਲੀਆਂ ਜਾਂਦੀਆਂ, ਅਸੀਂ ਸੋਚਿਆ ਵੀ ਦਫ਼ਤਰ ਬਣਾਇਆ ਜਾਵੇ, ਤਾਂ ਉਹ ਅਸੀਂ ਬਹੁਤ ਵਧੀਆ ਹੋਟਲ ਨੁਮਾ ਬਣਾਇਆ ਹੋਇਆ ਦਫ਼ਤਰ। ਇਹਦੇ ਵਿੱਚ ਵੇਖੋ ਜੀ ਵਾਈਫਾਈ ਦੀ ਸਹੂਲਤ ਆ, LCD ਲੱਗੀ ਆ, gurbani ਚੱਲਦੀ ਪਈ ਆ, ਫਿਰ ਕੌਫੀ ਮਸ਼ੀਨ, ਫਰਿੱਜ, ਠੰਡਾ ਪਾਣੀ ਪੀਣ ਲਈ ਹਰ ਇੱਕ ਸਹੂਲਤ ਆ, ਇਨਵੈਟਰ ਲੱਗਾ ਹੋਇਆ, ਮਤਲਬ ਜਾਂ AC ਲੱਗਾ ਹੋਇਆ ਵਿੱਚ, ਅਤੇ ਬਹੁਤ ਵਧੀਆ ਬਣਾਈ ਹੋਈ ਹੈ। ਵੇਖੋ ਜੀ, ਜਦੋਂ ਆਈਡੀਆ ਆਇਆ ਸੀ ਫਿਰ ਤਾਂ ਅਸੀਂ ਮਹੀਨੇ 'ਚ ਹੀ ਤਿਆਰ ਕਰਵਾਤੀ ਸੀ, ਪੂਰਾ ਦਿਨ ਰਾਤ ਇੱਕ ਕਰਕੇ ਇੱਕ ਮਹੀਨੇ 'ਚ ਹੀ ਤਿਆਰ ਹੋ ਗਈ ਸੀ। ਦੇਖੋ ਕਿਸਾਨਾਂ ਦੇ ਤਾਂ ਕਮੈਂਟ ਇਹ ਆ ਵੀ ਬਹੁਤ ਉਹ ਆਉਂਦੇ ਆ ਵੀ ਮਜ਼ਾ ਆਉਂਦਾ ਵਾ।
ਆਪ ਜਾਂ ਕਹਿੰਦੇ।
ਪਹਿਲਾਂ ਵੀ ਅਸੀਂ ਆੜ੍ਹਤੀ ਅਸੀਂ ਜਾਂਦੇ ਹਾਂ ਫਸਲ ਸੁੱਟਣ, ਉਹ ਪਹਿਲਾਂ ਆਂਦੇ ਸੀ ਫਸਲ ਸੁੱਟਣ ਚੱਲੇ ਹਾਂ, ਹੁਣ ਕਹਿੰਦੇ ਵੀ ਹੁਣ ਮਜ਼ਾ ਆਇਆ, ਹੁਣ ਅਸੀਂ ਆਉਂਦੇ ਹਾਂ ਵੀ ਫਸਲ ਵੇਚਣ ਆਏ ਹਾਂ। ਬੱਚੇ ਵੇਖੋ, ਇਹ ਸਾਡੇ ਸਾਨੂੰ ਬਣਾਈ ਨੂੰ ਇਹਨੂੰ ਸਾਲ ਹੋ ਗਿਆ, ਇਸ ਤਰ੍ਹਾਂ ਤੀਸਰਾ ਸੀਜ਼ਨ ਆ ਇਹਦੇ 'ਤੇ। ਅਤੇ ਬੱਚੇ ਬੜੇ ਸ਼ੌਂਕ ਨਾਲ ਆਉਂਦੇ ਨੇ, ਕਿਉਂਕਿ ਬੱਚਿਆਂ ਲਈ ਵੀ ਅਸੀਂ ਸਪੈਸ਼ਲ ਫਰੂਟੀਆਂ ਵਗੈਰਾ ਸਭ ਕੁਝ ਰੱਖਿਆ ਹੁੰਦਾ, ਇਸ ਕਰਕੇ ਉਹਨਾਂ ਦਾ ਵੀ ਉਤਸ਼ਾਹ ਬਣਦਾ, ਉੱਥੇ ਜਾਵਾਂਗੇ ਕੁਝ ਖਾਣ ਲਈ ਵੀ ਮਿਲਦਾ ਅਤੇ ਨਾਲੇ ਉਹਨਾਂ ਦਾ ਇਸ ਚੀਜ਼ ਦਾ ਮੰਡੀਆਂ 'ਚ ਆਉਣਗੇ ਬੱਚੇ, ਉਹਨਾਂ ਨੂੰ ਵੀ ਹੋਏਗਾ ਕਿ ਹਾਂ ਬਈ ਮੰਡੀ ਹੈ। ਨਹੀਂ ਤਾਂ ਬੱਚਿਆਂ ਨੂੰ ਤਾਂ ਹੁਣ ਇਹਨਾਂ ਚੇਤਾ ਹੀ ਭੁੱਲਦਾ ਜਾ ਰਿਹਾ ਵੀ ਮੰਡੀਆਂ ਕੀ ਹੁੰਦੀਆਂ ਨੇ, ਨਾ ਕਿਸਾਨੀ ਕੀ ਹੁੰਦੀ ਹੈ, ਪੈਲੀਆਂ 'ਚ ਬੱਚੇ ਜਾਣਾ ਛੱਡੀ ਜਾਂਦੇ ਆ। ਹੁਣ ਵੇਖੋ ਸਾਡੇ ਇੱਥੇ ਕਿਸਾਨ ਬੱਚੇ ਆਪਣੇ ਲੈ ਕੇ ਆਉਂਦੇ ਆ ਨਾਲ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਮੰਡੀਆਂ ਦਾ ਵੇਖੋ ਦੇਖ ਰੇਖ ਤਾਂ ਚਾਹੀਦੀ ਆ ਬਿਲਕੁਲ। ਆ ਵੇਖੋ ਮੰਡੀ ਜਿਹੜੀ ਆ ਟੁੱਟੀ ਪਈ ਆ ਸਾਰੀ, ਇਹ ਬਹੁਤ ਖਰਾਬ ਆ, ਖਸਤਾ ਹਾਲਤ ਆ ਇਸ ਮੰਡੀ ਦੀ। ਤਾਂ ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਆ ਕਿ ਮੰਡੀ ਜਿਹੜੀ ਆ ਰੀਨਿਊ ਕੀਤੀ ਜਾਵੇ, ਵਧੀਆ ਕੀਤੀ ਜਾਵੇ, ਇਹਦੇ ਵਿੱਚ ਸ਼ੈੱਡ ਬਣਾਏ ਜਾਣ, ਜਿਸ ਤਰ੍ਹਾਂ ਸਾਰੇ ਆੜ੍ਹਤੀ ਭਰਾ ਜਿਹੜੇ ਨੇ ਸਾਡੇ, ਉਹਨਾਂ ਲਈ ਵੀ ਕਮਰੇ ਬਣਾਏ ਜਾਣ, ਸਾਰਿਆਂ ਲਈ ਬਣਾਏ ਜਾਣ, ਜਿਸ ਤਰ੍ਹਾਂ ਉਹ ਬੈਠ ਕੇ ਆਪਣਾ ਦਫ਼ਤਰੀ ਵੀ ਕੰਮ ਕਰ ਸਕਣ ਅਤੇ ਜਿਹੜੇ ਕਿਸਾਨ ਫਸਲ ਵੇਚਣ ਆਉਂਦੇ ਨੇ ਉਹ ਵੀ ਬੈਠ ਸਕਣ। ਹਾਂਜੀ, ਵੇਖੋ ਇਹ ਕੈਮਰੇ ਇਸ ਕਰਕੇ ਲਗਾਏ ਆ ਕਿ ਕਿਸਾਨ ਨਾਲੇ ਤਾਂ ਅੰਦਰ ਬੈਠਾ ਹੁੰਦਾ, ਉਹ ਕੈਮਰਿਆਂ ਦੇ ਵਿੱਚ LCD ਦੇ ਆਪਣੇ ਦੇਖਦਾ ਕਿ ਮੇਰੀ ਢੇਰੀ ਉਹ ਪਈ ਆ, ਵੀ ਉਹਦੇ ਆਪਣੀ ਢੇਰੀ ਵੀ ਦੇਖਦਾ ਰਹਿੰਦਾ ਅਤੇ ਨਾਲੇ ਸ਼ੀਸ਼ੇ ਲੱਗੇ ਹੋਏ ਨੇ ਉਹਨਾਂ 'ਚ ਵੀ ਦੇਖਦਾ ਬਾਹਰ, ਵੀ ਜਦੋਂ ਵਾਰੀ ਆਉਂਦੀ ਆਪਣੀ ਕਿਸਾਨ ਢੇਰੀ ਤਲਾ ਲੈਂਦਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.